ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਭਰਾ ਮੇਰੇ, ਤੁਹਾਡੀ ਬਾਹਲੀ ਭਕਾਈ ਨਹੀਂ ਕਰਾਉਣੀ, ਆਪਾਂ ਸਿੱਧਾ ਅੱਜ ਮੁੱਦੇ ਦੀ ਗੱਲ ਕਰਾਂਗੇ। ਆਪਾਂ ਖੜੇ ਆ MR ਫਰਨੀਚਰ, ਰੋੜਕੀ ਰੋਡ, DSP ਜਿਹੜਾ ਸਾਹਮਣੇ ਰੋਡ ਹੈ। ਖੜਾ ਸਾਡਾ ਭਰਾ ਮਨਜੀਤ, ਪੂਰਾ ਧਮਾਕਾ offer ਦਊਗਾ। ਤੁਹਾਨੂੰ ਪਤਾ ਵੀ ਜਿਹੜਾ ਨਰਾਤੇ ਆਉਣ ਵਾਲੇ ਆ ਤੇ ਸਾਰੇ ਭਰਾਵਾਂ ਦੇ ਵਿਆਹ ਸ਼ਾਦੀ ਆਉਣ ਵਾਲੇ ਆ। ਮਨਜੀਤ ਜੀ, ਦੱਸੋ ਕਿਹੜੇ ਕਿਹੜੇ offer ਲਾਏ ਹੋਏ ਆ ਤੁਸੀਂ?
ਬਾਈ ਜੀ, ਆਪਾਂ ਪੈਕੇਜ ਜਿਹੜਾ ਪਹਿਲਾਂ 55,000 ਦਾ ਪੈਕੇਜ ਕੀਤਾ ਸੀਗਾ, ਅੱਜ ਉਹ ਘਟਾ ਕੇ 46,000 ਰੁਪਏ ਚ ਕਰਤਾ।
ਸਿਰਫ ਹੀ 46,000 ਰੁਪਏ ਦੇ ਵਿੱਚ?
ਸਿਰਫ 46,000।
46,000 ਰੁਪਏ ਟਰੱਕ ਭਰ ਕੇ ਭੇਜ ਦੋਗੇ?
ਟਰੱਕ ਭਰ ਕੇ ਭੇਜ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਭੱਜਦੇ ਤਾਂ ਨਹੀਂ ਗੱਲ ਤੋਂ?
ਨਹੀਂ ਭੱਜਦੇ।
ਕੀ ਕੀ ਦੇਵੋਗੇ ਤੁਹਾਨੂੰ 46,000 ਚ?
46,000 ਦੇ ਵਿੱਚ ਬਾਈ ਜੀ 80 ਇੰਚ ਬੈੱਡ ਦੇਵਾਂਗੇ, ਉਹ ਵੀ ਬਾਰਡਰ ਵਾਲਾ।
80 ਇੰਚ?
ਹਾਂਜੀ, ਇਹਦੇ ਚ ਬਾਰਡਰ ਵਾਲਾ।
ਬਾਰਡਰ ਵਾਲਾ, ਅੱਛਾ, ਹੋਰ?
ਇਹਦੇ ਚ ਡਿਜ਼ਾਈਨ ਤੇ ਕਲਰ ਵਿੱਚ।
ਠੀਕ ਹੈ ਜੀ।
ਜੀ, ਔਰ ਵਿੱਚ ਹੀ ਕਾਰਨਰ ਸੈੱਟ।
ਆਹ ਸੋਫਾ ਜਿਹੜਾ ਮਰਜ਼ੀ ਲੈ ਲਈਏ?
ਇਹਨਾਂ ਚੋਂ ਜਿਹੜਾ ਮਰਜ਼ੀ ਸੋਫਾ ਚੱਕ ਲਓ।
ਜਿਹੜਾ ਸਾਡਾ ਦਿਲ ਕਰਦਾ।
ਜਿਹੜਾ ਮਰਜ਼ੀ ਦਿਲ ਕਰਦਾ ਉਹ ਚੱਕ ਲਓ। ਗਾਹਾਂ ਇਧਰ ਕਾਰਨਰ ਕਾਰਨਰ ਚੋਂ ਵੀ ਚੱਕ ਲਓ।
ਕਾਰਨਰ ਵਾਲੇ? ਕਾਰਨਰ ਵੀ ਵਿੱਚ ਹੈ 46,000 ਰੁਪਏ ਦੇ।
46,000 ਦੇ ਵਿੱਚ। ਉਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਅਲਮਾਰੀ 4x7 ਦੀ ਲੱਕੜ ਚ।
ਉਹ ਵੀ ਲੱਕੜ ਦੀ?
ਉਹ ਵੀ ਲੱਕੜ ਦੀ।
ਤੂੰ ਮੁੱਕਰ ਨਾ ਜਾਈਂ, ਦੇਖ ਲੈ ਭਰਾ ਮੇਰਿਆ।
ਨਾ ਨਾ, ਗੱਲ ਤੋਂ ਨਹੀਂ ਮੁੱਕਰਦੇ। ਫਿਰ ਪ੍ਰੈਸ ਟੇਬਲ ਹੋ ਗਿਆ।
Offer ਨਾਲ ਸਵਾਦ ਨਹੀਂ ਆਇਆ ਯਾਰ।
ਅੱਛਾ।
ਹਾਂ। ਕੋਈ ਹੋਰ offer ਦੇ ਘੈਂਟ ਜਾ।
ਚੱਲ ਫਿਰ। ਹੋਰ offer ਇਹ ਦੇ ਦਨੇ ਆ ਇਹ ਵੀ ਜਿਹੜਾ ਬੰਦਾ ਤੁਹਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਊਗਾ, ਪੇਜ ਨੂੰ
ਸ਼ੇਅਰ ਤੇ ਲਾਈਕ ਕਰਕੇ ਆਊਗਾ,
ਉਹਨੂੰ 20 ਕਿਲੋਮੀਟਰ ਤੱਕ ਡਿਲੀਵਰੀ ਦੇ ਪੈਸੇ ਵੀ ਨਹੀਂ ਲੈਂਦੇ ਆਪਾਂ।
ਪੱਕੀ ਗੱਲ ਹੈ?
ਪੱਕੀ ਗੱਲ।
ਜਮਾ ਪੱਕੀ ਗੱਲ ਹੈ? ਮੈਂ ਫੇਰ ਪੁੱਛਦਾ ਤੀਜੀ ਵਾਰ।
ਜਮਾਂ ਪੱਕੀ। ਕੋਈ ਦਿੱਕਤ ਨਹੀਂ।
20 ਕਿਲੋਮੀਟਰ ਤੱਕ ਤੇਰੀ ਡਿਲੀਵਰੀ ਫ੍ਰੀ ਹੋਊਗੀ?
ਬਿਲਕੁਲ।
ਲੈ ਭਰਾ ਮੇਰੇ, ਸੁਣ ਲਓ, ਪੂਰਾ ਘੈਂਟ offer ਹੈ। 46,000 ਰੁਪਏ ਤਾਂ ਹੈਗਾ ਹੀ ਹੈਗਾ। ਜੇ ਤੁਸੀਂ 20 ਕਿਲੋਮੀਟਰ ਤੱਕ ਤੁਹਾਡੀ ਕਿਤੇ ਵੀ ਡਿਲੀਵਰੀ ਹੈ ਤਾਂ ਬਿਲਕੁਲ ਕੀਤੀ ਜਾਊਗੀ ਫ੍ਰੀ, ਪਰ ਫ੍ਰੀ ਉਹਨੂੰ ਮਿਲੂਗੀ ਜਿਹੜਾ ਕਰੂਗਾ ਵੀਡੀਓ ਸ਼ੇਅਰ ਤੇ ਲਾਈਕ।